ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਦੇਖੋ ਉਧਰ ਕੈਲਰਮ ਵਾਲਾ ਵੀ ਹੋ ਗਿਆ ਗਰਮ ਰਵੀ। ਦੇਖੋ ਪ੍ਰਮੋਟਰ ਵੀ ਮਾਰਦੇ ਸੀ ਥਾਪੀਆਂ, ਮਾਹੌਲ ਹੋ ਗਿਆ ਗਰਮ। ਅਰਸ਼ ਤੇ ਖੁਸ਼ੀ ਵਿਚਕਾਰ ਹੋ ਗਿਆ ਖੜਕਾ ਦੜਕਾ। ਦੇਖੋ ਇੱਕ ਦੂਜੇ ਦੇ ਕੋਲ ਆ ਕੇ। ਕਹਿੰਦੇ ਅਰਸ਼ ਬਰਸਾਲਪੁਰੀਆ ਕਰਦਾ ਸੀ ਅੜੀਆਂ ਦੁੱਗਾਂ ਵਾਲੇ ਮੂਹਰੇ। ਦੁੱਗਾਂ ਵਾਲਾ ਕਹਿੰਦਾ ਹੁਣ ਤਾਂ ਕੜੀਆਂ ਹੀ ਭੰਨੀਆਂ। ਦੇਖੋ ਐਕਸ਼ਨ ਦੁੱਗਾਂ ਵਾਲੇ ਦੇ, ਦੇਖੋ ਵੱਜਦੀ ਥਾਪੀ ਝੋਟੇ ਦੀ, ਕਹਿੰਦਾ ਇਦਾਂ ਹੀ ਕਰ।
ਹੰਕਾਰ ਨਹੀਂ, ਇਹ ਰੁਤਬਾ ਹੈ, ਇਹ ਮਿਹਨਤ ਬੋਲਦੀ ਹੈ। ਲਓ ਕੈਲਰਮ ਵਾਲਾ ਜੌਂਡੀਅਰ ਖੇਡ ਕਬੱਡੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਰਣਜੀਤ ਸਿੰਘ ਬੋਲ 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 ਬੋਲ, ਇਹ ਬਰਸਾਤ ਹੁੰਦੀ ਹੈ।
ਅਰਸ਼ ਦੀ ਟੱਕਰ ਰਵੀ ਦੇ ਨਾਲ ਔਰ ਮਿੰਟ ਨਾਲੇ ਸਵਾਦ ਆਉਂਦਾ।
ਦੋ ਦੋ ਸੌ ਚੌਵੀ ਕਬੱਡੀਆਂ, ਦੋ ਸੌ ਅੱਠ ਅੰਕ ਪ੍ਰਾਪਤ ਕੀਤੇ ਹੈ ਇਸ ਨੌਜਵਾਨ ਨੇ। ਐਵੇਂ ਨਹੀਂ ਉੱਤਮ ਧਾਵੀ ਬਣਿਆ ਪੂਰੇ ਸੀਜ਼ਨ ਦਾ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਜੌਂਡੀਅਰ ਖੇਡ ਕਬੱਡੀ ਦਾ ਹੈ, ਨੌਜਵਾਨ ਕੈਲਰਮ ਵਾਲਾ ਹੈ, ਖੇਡ ਕਬੱਡੀ ਦਾ ਹੈ, ਸਾਨ ਜਿੰਨੀ ਜਾਨ ਹੈ। ਲਓ ਦੇਖੋ ਵੀ ਖੇਡ ਮੈਦਾਨ ਦੇ ਵਿੱਚ ਕਰਦਾ ਟਰਾਈ, ਹੁੰਦਾ ਮੂਹਰੇ ਤੇ ਰਵੀ ਕੈਲਰਮ ਵਾਲਾ ਹੈ। ਵਾਹ ਰੇ ਵਾਹ, ਉਹ ਸੋਹਣੇ, ਵਾਹ ਉਹ ਸੋਹਣੇ, ਵਾਹ ਉਹ ਸੋਹਣੇ। ਆਹ ਵੱਜੀ ਥਾਪੀ ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ। ਖੇਡ ਮੈਦਾਨ ਦੇ ਵਿੱਚ ਲਓ ਟੱਕਰ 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 ਟੱਕਰ, ਏ ਏ ਏ ਏ ਏ ਏ ਆ ਸਵਾਦ, ਇਹ ਟੱਕਰ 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 ਟੱਕਰ।
ਓ ਤਾੜੀ ਕਬੱਡੀ।
ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਕਿ ਤੇਰੇ ਵਹਿੰਦਿਆਂ ਵਹਿੰਦਿਆਂ ਦੌਰ ਬਦਲਤਾ ਗੱਭਰੂ ਨੇ, ਫਾਇਦਾ ਕੀ ਹੈ ਵਕਤ ਬੋਲ ਕੇ ਗਾਲੇ ਦਾ, ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ। ਸੁੱਚਾ ਸਿਰੇ ਦੇ ਰਹੇ ਸ਼ਿਕਾਰੀ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਚੰਡੇ ਹੋਏ ਕੰਮ ਦਿੰਦੇ ਨੇ ਚੇਲਾ ਖੁਰਪਾ ਅਤੇ ਖਿਡਾਰੀ। ਚੰਡੇ ਚੰਡੇ ਚੰਡੇ, ਏ ਏ ਏ ਏ ਏ ਏ ਏ। ਬੱਬਲ ਕਹਿੰਦਾ ਵੀ ਇਹ ਜੱਫਾ ਲੱਗ ਜੇ ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ। ਯਾਰ ਕਿ ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ, ਰਹਿ ਗਈ ਛੰਨੇ ਵਿੱਚ ਚੂਰੀ, ਤਕਦੀਰ ਬਣ ਕੇ ਕੀ ਖੱਟਿਆ ਮੈਂ ਤੇਰੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।